ਕੀ ਨਾਮ ਹੈ ਆਪਣਾ?
ਜੀ ਹਰਦੀਪ ਕੌਰ।
ਦੀਪ ਜੀ, ਤੁਹਾਡੇ ਅੱਜ ਹਸਬੈਂਡ ਸ਼ਹੀਦ ਹੋ ਗਏ ਨੇ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ, ਕੀ ਕਹਿਣਾ ਚਾਹੋਗੇ ਤੁਹਾਨੂੰ?
ਜੀ ਮੈਂ ਤਾਂ ਇਹੀ ਕਹਿੰਦੀ ਹਾਂ, ਜਿਨ੍ਹਾਂ ਨੇ ਇਹ ਹਾਲਤ ਕੀਤੀ ਉਹਨਾਂ ਦਾ ਬਸ ਬਦਲਾ ਲਓ। ਜੀ ਮੈਨੂੰ ਮਾਣ ਵੀ ਆ ਵੀ ਸ਼ਹੀਦ ਹੋ ਗਏ, ਮੈਨੂੰ ਦੁੱਖ ਵੀ ਬਹੁਤ ਆ।
ਦੋ ਬੱਚੇ ਨੇ ਤੁਹਾਡੇ, ਕਿਵੇਂ ਪਾਲੋਗੇ ਤੁਸੀਂ?
ਹਾਂਜੀ, ਦੋ ਬੱਚੇ। ਜੀ ਬਸ ਇਹੀ ਕਹਿ ਨਾ ਪੁੱਤ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਇਸ ਵਿਸ਼ੇ ਤੇ?
ਜੀ ਮੈਂ ਤਾਂ ਇਹੀ ਕਹਿੰਦੀ ਹਾਂ, ਬਸ ਨੌਕਰੀ ਦੇ ਦਿਓ, ਬਸ ਇਹਨਾਂ ਨੂੰ ਪਾਲਣ ਪੋਸ਼ਣ ਕਰ ਲੂੰਗੀ। ਜਦੋਂ ਇਹ ਵੱਡਾ ਹੋ ਜਾਊਗਾ ਬਸ ਇਹਨੂੰ ਨੌਕਰੀ ਦੇ ਦਿਓ।
ਤੁਹਾਡੇ ਨਾਲ ਗੱਲ ਕੀ ਹੋਈ ਸੀ ਆਖਰੀ ਵਾਰੀ ਫੋਨ ਤੇ, ਕਦੋਂ ਹੋਈ?
ਜੀ ਉਹ ਕਹਿੰਦੇ ਉੱਪਰ ਜਾ ਕੇ ਗੱਲ ਕਰਾਂਗੇ ਜੀ।
ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਤੁਹਾਨੂੰ ਵੀ ਜਿਨ੍ਹਾਂ ਹਰ ਜਿਨ੍ਹਾਂ ਦੇ ਦੇ ਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਵੀ ਦਿੱਤੀ ਜਾਏਗੀ ਤੇ ਪੈਸੇ ਵੀ ਦਿੱਤੇ ਜਾਣਗੇ, ਕੀ ਕਹਿਣਾ ਚਾਹੋਗੇ ਤੁਸੀਂ?
ਨਾ ਪੁੱਤ ਨਾ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਹਾਨੂੰ?
ਜੀ ਮੈਂ ਤਾਂ ਬਸ ਇਹੀ ਕਹਿੰਦੀ, ਬਸ ਨੌਕਰੀ ਮਿਲ ਜਾਵੇ ਤੇ ਬਸ ਆ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਲਵਾਂ ਬਸ।
ਤੁਹਾਡੇ ਹਸਬੈਂਡ ਅੱਜ ਸ਼ਹੀਦ ਹੋਏ ਦੇਸ਼ ਦੀ ਖਾਤਰ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਜਿਹੜੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਨੌਜਵਾਨਾਂ ਨੂੰ ਅੱਤਵਾਦੀ?
ਮੈਂ ਤਾਂ ਇਹੀ ਕਹਿੰਦੀ ਹਾਂ ਜੀ, ਉਹਨਾਂ ਨੂੰ ਸਜ਼ਾ ਮਿਲੇ ਕੜੀ ਤੋਂ ਕੜੀ, ਜਿਨ੍ਹਾਂ ਨੇ ਇਹ ਹਾਲਤ ਕੀਤੀ ਮੇਰੇ ਬਾਰੇ।
ਮੇਰਾ ਨਾਮ ਕੈਪ- ਕੈਪਟਨ ਅਮਰਜੀਤ ਸਿੰਘ ਕੋਕਰੀ ਕਲਾਂ।
ਅ, ਅਮਰਜੀਤ ਸਿੰਘ ਜੀ, ਅੱਜ ਚੜਿੱਕ ਦੇ ਇੱਕ ਨੌਜਵਾਨ ਦੀ ਅ, ਸ਼- ਸ਼ਹੀਦੀ ਹੋਈ ਹੋਈ ਹੈ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾਣਾ ਹੈ। ਕੀ ਇਹ ਸਾਰਾ ਕੀ ਕਹਿਣਾ ਚਾਹੋਗੇ ਤੁਸੀਂ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ, ਜਿਹਦੇ ਵਿੱਚ ਵੀਰਵਾਰ ਨੂੰ ਤਕਰੀਬਨ ਤਿੰਨ ਸਵਾ ਤਿੰਨ ਵਜੇ ਸਾਡੇ ਜਵਾਨਾਂ ਦੀ ਗੱਡੀ ਦੇ ਉੱਤੇ ਟੈਰੋਰਿਸਟ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਛੇ ਜਵਾਨ ਸੀਗੇ। ਇੱਕ ਜਵਾਨ ਅਜੇ ਅ, ਹਸਪਤਾਲ ਦੇ ਵਿੱਚ ਹੈ। ਪੰਜਾਂ ਜਵਾਨਾਂ ਦੀ ਸ਼ਹੀਦ ਅ, ਸ਼ਹੀਦੀ ਪਾ ਗਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਅ, ਸ਼ਾਇਦ ਕਰਨਾਟਕਾ ਦੇ ਆ, ਬਾਕੀ ਚਾਰ ਜਵਾਨ ਆਪਣੇ ਪੰਜਾਬ ਦੇ ਆ। ਪੰਜਾਬ ਦੇ ਸਿੱਖ ਲਾਈਟ ਇਨਫੈਂਟਰੀ ਦੇ ਜਵਾਨ ਆ। ਇਹ ਉਣੰਜਾ ਆਰ ਆਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸੀ।
ਕਿਸੇ ਜਗ੍ਹਾ ਜਾ ਰਹੇ ਸੀ ਤਾਂ ਦੁਸ਼ਮਣ ਨੇ ਅਚਾਨਕ ਇਹਨਾਂ ਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਚਾਰ ਜਵਾਨ ਸਾਡੇ ਮੌਕੇ ਤੇ ਹੀ ਸ਼ਹੀਦ ਹੋ ਗਏ। ਪੰਜ ਜਵਾਨ ਮੌਕੇ ਤੇ ਸ਼ਹੀਦ ਹੋ ਗਏ, ਜਿਨ੍ਹਾਂ ਚੋਂ ਚਾਰ ਆਪਣੇ ਪੰਜਾਬ ਦੇ ਆ, ਜੋ ਕਿ ਸਿੱਖ ਲਾਈਟ ਇਨਫੈਂਟਰੀ ਦੇ ਨਾਲ ਤਾਲੁਕ ਰੱਖਦੇ ਆ।
ਜੀ
ਅਸੀਂ ਅੱਜ ਮੋਗਾ ਜ਼ਿਲ੍ਹਾ ਦੇ ਪਿੰਡ ਚੜਿੱਕ ਦੇ ਵਿੱਚ ਖੜੇ ਆ, ਉਹਨਾਂ ਦੇ ਸੰਸਕਾਰ ਤੇ ਆਏ ਆ। ਅਜੇ ਬੋਡੀ ਆਈ ਨਹੀਂ ਹੈ, ਪਰ ਉਹਨਾਂ ਦਾ ਸੰਸਕਾਰ ਤਕਰੀਬਨ ਗਿਆਰਾਂ ਵਜੇ ਤੱਕ ਹੋਣਾ, ਜੋ ਕਿ ਸ਼ਹੀਦ ਕੁਲਵੰਤ ਸਿੰਘ, ਇਹਨਾਂ ਦੇ ਪਿਤਾ ਜੀ ਵੀ ਕਾਰਗਿਲ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ।
ਜੀ
ਸ਼ਹੀਦ ਕੁਲਵੰਤ ਸਿੰਘ ਆਪਣੇ ਬਾਰਾਂ ਤਕਰੀਬਨ ਬਾਰਾਂ ਤੇਰਾਂ ਸਾਲ ਸਰਵਿਸ ਸੀਗੀ ਉਹਨਾਂ ਦੀ। ਉਹਨਾਂ ਦਾ ਵਿਆਹ ਹੋਇਆ, ਬੱਚੇ ਆ, ਡੇਢ ਸਾਲ ਦੀ ਉਹਨਾਂ ਦੀ ਬੱਚੀ ਆ, ਤਕਰੀਬਨ ਤਿੰਨ ਮਹੀਨੇ ਦਾ ਬੱਚਾ ਛੱਡ ਕੇ ਉਹ ਚਲੇ ਗਏ। ਪਰਿਵਾਰ ਦੇ ਵਿੱਚ ਬਹੁਤ ਹੀ ਸੋਗ ਦੀ ਲਹਿਰ ਛਾਈ ਹੋਈ ਹੈ, ਪਰ ਅਸੀਂ ਵੀ ਇਸ ਸੋਗ ਦੇ ਵਿੱਚ ਸ਼ਾਮਲ ਹਾਂ।
ਜੀ
ਪਰ ਸਾਨੂੰ ਇੱਥੇ ਮਾਣ ਮਹਿਸੂਸ ਹੁੰਦਾ ਕਿ ਇਹ ਜਿਹੜੇ ਦੇਸ਼ ਕੌਮ ਦਾ ਸਰਮਾਇਆ ਹੁੰਦੇ ਆ, ਜਿਹੜੇ ਸ਼ਹੀਦ ਹੁੰਦੇ ਆ, ਅਸੀਂ ਇਹਦੇ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ।
ਜੀ ਜੀ
ਸਭ ਤੋਂ ਪਹਿਲਾਂ ਤਾਂ ਕੁਲਵੰਤ ਸਿੰਘ ਨੇ ਇੰਡੀਅਨ ਆਰਮੀ ਦਾ ਨਾਂ ਰੋਸ਼ਨ ਕੀਤਾ।
ਜੀ
ਨੰਬਰ ਦੋ ਤੇ ਇੰਡੀਅਨ ਆਰਮੀ ਦੇ ਵਿੱਚੋਂ ਸਿੱਖ ਲਾਈਟ ਇਨਫੈਂਟਰੀ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਆ।
ਜੀ
ਸਿੱਖ ਲਾਈਟ ਇਨਫੈਂਟਰੀ ਤੋਂ ਬਾਅਦ ਤਾਂ ਇੱਕ ਪੰਜਾਬ ਨੂੰ ਉਹਨਾਂ ਨੇ ਮਾਣ ਦਿੱਤਾ ਕਿ ਪੰਜਾਬ ਦਾ ਸੂਰਬੀਰ ਯੋਧਾ ਜੂਝ ਕੇ ਲੜ ਕੇ ਸ਼ਹੀਦ ਹੋਇਆ।
ਜੀ
ਪੰਜਾਬ ਤੋਂ ਬਾਅਦ ਸਾਡਾ ਮੋਗਾ ਜ਼ਿਲ੍ਹਾ, ਜ਼ਿਲ੍ਹੇ ਤੋਂ ਬਾਅਦ ਸਾਡਾ ਪਿੰਡ ਚੜਿੱਕ, ਚੜਿੱਕ ਪਿੰਡ ਦੇ ਵਿੱਚ ਬਹੁਤ ਮਾਤਮ ਛਾਇਆ ਹੋਇਆ, ਲੋਕਾਂ ਦੇ ਚੁੱਲ੍ਹੇ ਨਹੀਂ ਤਪੇ ਇਸ ਮੰਦਭਾਗੀ ਘਟਨਾ ਨੂੰ ਲੈ ਕੇ।
ਜੀ
ਥੋੜ੍ਹੀ ਦੇਰ ਬਾਅਦ ਹੁਣ ਉਹਨਾਂ ਦੀ ਡੈੱਡ ਬੋਡੀ ਆ ਰਹੀ ਆ, ਉਹਦਾ ਸੰਸਕਾਰ ਕੀਤਾ ਜਾਊਗਾ। ਮੈਂ ਦੇਸ਼ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਇਹ ਅਸੀਂ ਜੋ ਵੀ ਆ ਸੈਨਿਕ ਆ, ਸਾਨੂੰ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਵੀ ਇੱਥੇ ਪਹੁੰਚਣਾ ਚਾਹੀਦਾ।
ਜਿਵੇਂ ਇੱਕ ਮਾਂ ਆਪਦੇ ਪੁੱਤ ਨੂੰ ਨੌ ਮਹੀਨੇ ਪੇਟ 'ਚ ਪਾਲਦੀ ਆ ਵੀ ਮੈਂ ਇਹਨੂੰ ਵਧਾ ਜਾਏਗਾ, ਦੇਸ਼ ਦੀ ਰਾਖੀ ਕਰੇਗਾ। ਇੱਕ ਪਹਿਲਾਂ ਪਿਓ ਗਿਆ, ਫਿਰ ਪੁੱਤਰ ਗਿਆ, ਕੀ ਬੀਤਦਾ ਉਸ ਤੋਂ ਬਾਅਦ ਪਰਿਵਾਰ ਦਾ?
ਦੇਖੋ, ਮਾਂ ਦੀ ਗੱਲ ਤੁਸੀਂ ਕੀਤੀ, ਇਹ ਵਿਚਾਰੀ ਮਾਂ ਹੀ ਐਸੀ ਆ, ਜਦੋਂ ਇਹਨਾਂ ਦਾ ਪਤੀ ਸ਼ਹੀਦ ਹੋ ਗਿਆ ਤਾਂ ਉਦੋਂ ਇਹ ਕੁਲਵੰਤ ਸਿੰਘ ਡੇਢ ਸਾਲ ਦਾ ਸੀ। ਸੇਮ ਟੂ ਸੇਮ ਇਹਨਾਂ ਦਾ ਵੀ ਇਹੀ ਕਹਾਣੀ ਆ। ਹੁਣ ਕੁਲਵੰਤ ਸਿੰਘ ਸ਼ਹੀਦ ਹੋ ਗਿਆ ਤਾਂ ਇਹਨਾਂ ਦੀ ਜਿਹੜੀ ਬੇਟੀ ਹੈ ਵੱਡੀ, ਡੇਢ ਸਾਲ ਦੀ ਆ। ਇਹ ਦੋਨੇ ਮਾਵਾਂ ਧੀਆਂ ਕਹਿ ਸਕਦੇ ਹਾਂ ਅਸੀਂ, ਨੂੰਹ ਸੱਸ ਕਹਿ ਸਕਦੇ ਹਾਂ, ਦੋਨਾਂ ਦੀ ਹੀ ਕਿਸਮਤ ਦੇ ਵਿੱਚ ਮੰਨ ਲਓ ਇਸ ਤਰ੍ਹਾਂ ਦੀ ਲਿਖੀ ਹੋਈ ਸੀਗੀ, ਪਰ ਇੱਕ ਗੱਲੋਂ ਇਹ ਆ ਵੀ ਜੋ ਸ਼ਹੀਦ ਦੀ ਪਤਨੀ ਹੁੰਦੀ ਆ, ਇੱਕ ਬਹੁਤ ਹੀ ਮੰਨ ਲਓ ਸਤਿਕਾਰਯੋਗ ਹੁੰਦੀ ਆ, ਬਹੁਤ ਹੀ ਕਰਮਾਂ ਭਾਗਾਂ ਵਾਲੀ ਹੁੰਦੀ ਆ। ਜੋ ਜਿਵੇਂ ਜਿਸ ਤਰ੍ਹਾਂ ਆਖਿਆ ਗਿਆ, ਜਨਨੀ ਜਣੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗੁਆਏ ਨੂਰ। ਇਹ ਗੁਰਬਾਣੀ ਦਾ ਫਰਮਾਨ ਆ। ਇਹ ਇਹਨਾਂ ਤੇ ਬਿਲਕੁਲ ਢੁਕਦਾ ਲੱਗ ਰਿਹਾ, ਕਿਉਂਕਿ ਇਹਨਾਂ ਨੇ ਬਹੁਤ ਹੀ ਆਪਣੇ ਪਤੀ ਨੂੰ ਵੀ ਵਾਰਿਆ ਔਰ ਆਪਣੇ ਬੇਟੇ ਨੂੰ ਵੀ ਦੇਸ਼ ਦੇ ਉੱਤੋਂ ਕੁਰਬਾਨ ਕਰ ਦਿੱਤਾ।
ਤੁਹਾਨੂੰ ਨਹੀਂ ਲੱਗਦਾ ਸਾਡੇ ਬੱਚੇ ਦੇਸ਼ ਦੇ ਜਾ ਕੇ ਬਾਰਡਰ ਤੇ ਆਪਦੀਆਂ ਜਾਨਾਂ ਵਾਰਦੇ ਆ ਸਾਡੇ ਸਾਨੂੰ ਸੁੱਖ ਦੀ ਸਾਹ ਦੀ ਨੀਂਦ ਲੈਣ ਲਈ, ਤੇ ਸਰਕਾਰਾਂ ਵੀ ਕੁਛ ਉਹਨਾਂ ਦੇ ਵਾਸਤੇ ਕੁਛ ਨਹੀਂ ਕਰਦੀਆਂ, ਉਹ ਫੌਜ ਦੇ ਬੱਚਿਆਂ ਵਾਸਤੇ ਬਾਅਦ ਚੋਂ ਦਰ ਦਰ ਭਟਕਦੇ ਆ। ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਅਸੀਂ ਇਹ ਕਹਿੰਦੇ ਆ, ਵੈਸੇ ਅਸੀਂ ਕਿਸੇ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ ਸਰਕਾਰਾਂ ਬਾਰੇ, ਪਰ ਇਹ ਉਹਨਾਂ ਨੂੰ ਵੀ ਪਤਾ, ਕਿਉਂਕਿ ਜਦੋਂ ਇੱਕ ਸਿਰਫ ਨੌਕਰੀ ਇਹੀ ਰਹਿ ਗਈ ਆਪਣੀ ਫੌਜ ਦੀ ਜੋ ਰੈਗੂਲਰ ਆ, ਨਹੀਂ ਤਾਂ ਸਾਰੀਆਂ ਨੌਕਰੀਆਂ ਠੇਕੇ ਤੇ ਆ।
ਜੀ ਜੀ
ਇਸ ਕਰਕੇ ਚਾਹੇ ਆਪਾਂ ਪੇਟ ਪਾਲਣ ਵਾਸਤੇ ਕਹੀਏ, ਪਰ ਪੇਟ ਪਾਲਣ ਵਾਸਤੇ ਤਾਂ ਹੈ ਹੀ, ਪਰ ਇਹ ਦੇਸ਼ ਕੌਮ ਦੀ ਸੇਵਾ ਕਰਨ ਦਾ ਕਿਸੇ ਕਿਸੇ ਨੂੰ ਜਜ਼ਬਾ ਹੁੰਦਾ। ਮੈਂ ਖੁਦ ਕੈਪਟਨ ਰਿਟਾਇਰ ਹਾਂ, ਮੇਰੀ ਚੌਥੀ ਪੀੜ੍ਹੀ ਫੌਜ 'ਚ ਆ, ਕਿਉਂਕਿ ਮੈਂ ਫੌਜੀ ਦਾ ਪੋਤਾ, ਫੌਜੀ ਦਾ ਪੁੱਤ ਵੀ ਹਾਂ, ਆਪ ਖੁਦ ਫੌਜੀ ਹਾਂ ਤੇ ਫੌਜੀ ਦਾ ਪਿਓ ਵੀ ਹਾਂ। ਮੈਂ ਇਹ ਚੀਜ਼ ਨੂੰ ਸਮਝਦਾ, ਸਾਡੀ ਚੌਥੀ ਪੀੜ੍ਹੀ ਫੌਜ ਦੇ ਵਿੱਚ ਚੱਲਦੀ ਆਉਂਦੀ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਦੇ ਗੋਲੀ ਲੱਗਣੀ ਆ, ਇਹ ਬਹੁਤ ਹੀ ਕਿਸਮਤ ਵਾਲੇ ਬੰਦੇ ਤੇ ਗੋਲੀ ਲੱਗਦੀ ਆ। ਮੈਂ ਅਠਾਈ ਸਾਲ ਕਰਕੇ ਆਇਆ, ਮੈਂ ਸਵੇਰ ਸ਼ਾਮ ਧੂਫ ਲਾ ਕੇ ਇਹੀ ਕਹਿੰਦਾ ਹੁੰਦਾ ਸੀ, ਇਹ ਪ੍ਰਮਾਤਮਾ ਅਗਰ ਮੈਨੂੰ ਮੌਤ ਦੇਣੀ ਆ ਤਾਂ ਮੇਰੀ ਗੋਲੀ ਲੱਗ ਕੇ ਹੀ ਹੋਵੇ, ਮੈਂ ਇਸ ਤਰ੍ਹਾਂ ਬਿਮਾਰ ਹੋ ਕੇ ਐਕਸੀਡੈਂਟ ਦੇ ਵਿੱਚ ਨਾ ਮਰਾਂ, ਜੇ ਮੇਰੀ ਮੌਤ ਹੋਵੇ ਤਾਂ ਮੇਰੀ ਗੋਲੀ ਲੱਗ ਕੇ ਹੀ ਹੋਵੇ। ਇਹ ਬਹੁਤ ਹੀ ਜਿਹੜਾ ਸ਼ਹੀਦ ਦਾ ਦਰਜਾ ਜੁਗਾਂ ਜੁਗਾਂ ਤੱਕ ਜਿਉਂਦਾ ਰਹਿੰਦਾ। ਦੇਖੋ ਜੀ, ਸਭ ਨੇ ਜਿਵੇਂ ਕਿਹਾ ਗਿਆ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਿਵਾਰ, ਇਹ ਤਾਂ ਕਹਿੰਦੇ ਆ ਵੀ ਇੱਕ ਇੱਕ ਸਨਮਾਨ ਦੇਣਾ ਬਣਦਾ, ਕਿਉਂਕਿ ਹਰ ਇੱਕ ਦੇ ਹਰ ਫੌਜੀ ਤੇ ਗੋਲੀ ਨਹੀਂ ਵੱਜਦੀ, ਹਰ ਫੌਜੀ ਕੋਈ ਲੜਾਈ ਦੇ ਵਿੱਚ ਨਹੀਂ ਜਾਂਦਾ, ਵੀ ਇਹਦਾ ਇੱਕ ਸਨਮਾਨ ਦੇਣਾ ਚਾਹੀਦਾ।
ਜੀ ਜੀ ਜੀ
ਅਸੀਂ ਇਹ ਤਾਂ ਕਹਿੰਦੇ ਵੀ ਇੱਕ ਅਲੱਗ ਜਗ੍ਹਾ ਤੇ ਹੋਵੇ, ਐਸੀ ਜਗ੍ਹਾ ਤੇ ਹੋਵੇ ਜਿੱਥੇ ਬੱਚੇ ਜਾਂਦੇ ਆ, ਉਹਨਾਂ ਨੂੰ ਪ੍ਰੇਰਿਤ ਹੋਣਾ ਚਾਹੀਦਾ, ਜਿੱਥੇ ਹਾਂ ਉਹ ਲੋਕ ਨਤਮਸਤਕ ਹੋਣ ਔਰ ਬੱਚਿਆਂ ਨੂੰ ਵੀ ਪ੍ਰੇਰਣਾ ਮਿਲੇ ਵੀ ਹਾਂ ਅਸੀਂ ਫੌਜ ਦੇ ਵਿੱਚ ਸੇਵਾ ਕਰਨ ਵਾਸਤੇ ਜਾਈਏ।
ਜਿੱਥੇ ਲੋਕ ਨਤਮਸਤਕ ਹੋ ਜਾਣ। ਜੀ।